ਹਾਂਜੀ, ਖੁਸ਼ੀ ਹੋ ਗਈ ਹੈ ਤੇ ਜੇਤੂ ਦਾ ਐਲਾਨ ਵੀ ਹੋ ਗਿਆ। ਕਿਸ ਤਰ੍ਹਾਂ ਜਾਣਦੇ ਵੀ ਜਿਹੜੇ ਸਾਥੀ ਸੀ ਜਾਂ ਕਾਂਗਰਸ ਦਾ ਹੰਕਾਰ ਲੈ ਕੇ ਬਹਿ ਗਿਆ?
ਇੱਕ ਤਾਂ ਕਾਂਗਰਸ ਨੂੰ ਆਪਣਾ ਹੰਕਾਰ ਲੈ ਕੇ ਬਹਿ ਗਿਆ, ਦੂਜਾ ਉਹਨਾਂ ਦੀ ਬੋਲੀ ਲੈ ਕੇ ਬਹਿ ਗਈ, ਤੀਜਾ ਜਿਸ ਤਰ੍ਹਾਂ ਦਾ ਤੁਹਾਨੂੰ ਪਤਾ ਕਿ ਰੰਧਾਵਾ ਸਾਹਿਬ ਨੇ, ਗੁਰਦੀਪ ਸਿੰਘ ਰੰਧਾਵਾ ਨੇ ਆਪਣੇ ਇੱਥੇ 2.5 ਸਾਲ ਤੋਂ ਲੋਕਾਂ ਦੇ ਵਿੱਚ ਵਿਚਰਦੇ ਪਏ, ਹਲਕੇ 'ਚ ਵਿਚਰ ਕੇ ਹਰ ਇੱਕ ਦਾ ਦੁੱਖ ਸੁੱਖ ਉਹਨਾਂ ਦੇ ਵਿੱਚ ਸ਼ਾਮਲ ਹੋਏ, ਉਹਦਾ ਸਾਨੂੰ ਬਹੁਤ ਸਾਥ ਮਿਲਿਆ।
ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ, ਕਾਂਗਰਸ ਵਾਲੇ ਕਹਿ ਰਹੇ ਸੀ, ਪਰ ਇਸ ਵਕਤ ਜਿਹੜੀ ਆ ਉਹ ਉਹਨਾਂ ਦੀ ਗੁੰਡਾਗਰਦੀ ਜਿਹੜੀ ਉਹ ਹਾਰ ਦੇ ਵਿੱਚ ਜਿਹੜੀ ਉਹ ਕਨਵਰਟ ਹੋ ਗਈ ਹੈ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹ ਤਾਂ ਇੱਕ ਬੁਖਲਾਹਟ ਸੀ ਉਹਨਾਂ ਦੀ। ਉਹਨਾਂ ਨੇ ਬੁਖਲਾਹਟ 'ਚ ਜੋ ਉਹਨਾਂ ਦੇ ਮੂੰਹ 'ਚ ਆਈਦਾ ਸੀ, ਉਹ ਬੋਲੀ ਜਾਂਦੇ ਸੀ। ਹੁਣ ਤੇ ਸਭ ਕੁਝ ਜ਼ਾਹਰ ਹੋ ਗਿਆ ਕਿ ਇਹ ਗੈਂਗਸਟਰਵਾਦ ਹੈ ਜਾਂ ਕੁਝ ਹੋਰ ਹੈ। ਆਮ ਆਦਮੀ ਲੋਕ ਆ, ਸਾਰੇ ਆਮ ਆਦਮੀ ਆ, ਉਹ ਨਹੀਂ ਚਾਹੁੰਦੇ ਕਿ ਅਸੀਂ ਹੰਕਾਰ ਦੇ ਵਿੱਚ ਜੀਏ। ਲੋਕੀ ਚਾਹੁੰਦੇ ਕਿ ਸਾਨੂੰ ਪਿਆਰ ਮਿਲੇ, ਪਿਆਰ ਨਾਲ ਸਾਨੂੰ ਕੋਈ ਡੀਲ ਕਰੇ। ਉਹ ਤੁਹਾਡੇ ਸਾਹਮਣੇ ਹੈ।
ਬੇਟਾ ਜਿੱਤ ਗਿਆ।
ਹਾਂਜੀ, ਹਾਂਜੀ।
ਤੇ ਐਮਐਲਏ ਜਿਹੜਾ ਵਾ ਉਹਨਾਂ ਦੇ ਨਾਲ ਲੱਗ ਚੁੱਕਾ ਇਸ ਵਕਤ।
ਠੀਕ ਹੈ।
ਤੇ ਨਤੀਜਾ ਡਿਕਲੇਅਰ ਹੋ ਗਿਆ।
ਸ਼ੁਕਰ ਹੈ।
ਤੇ ਕੀ ਤੁਸੀਂ ਆਪਣੇ ਬੱਚੇ ਨੂੰ ਕੀ ਪਿਆਰ ਦੇਣਾ ਚਾਹੋਗੇ? ਕੀ ਅਗਲੀ ਜਿਹੜੀ ਆ ਉਹ ਆਪਣਾ ਜਿਸ ਤਰ੍ਹਾਂ ਤੋਰਿਆ ਉਹਨਾਂ ਨੂੰ ਪਿਆਰ ਨਾਲ ਲਾਡ ਲਡਾ ਕੇ ਬੱਚੇ ਤੋਂ ਸ਼ੋ ਵੱਡਾ ਕੀਤਾ, ਇਸ ਵਕਤ ਐਮਐਲਏ ਜਦੋਂ ਆਉਂਦੇ ਆ ਉਦੋਂ ਕੀ ਆਸ਼ੀਰਵਾਦ ਦਓਗੇ, ਕੀ ਲੋਕਾਂ ਦੇ ਬਾਰੇ ਕੀ ਕਰਨਾ?
ਚੜ੍ਹਦੀ ਕਲਾ, ਲੋਕਾਂ ਦਾ ਕੰਮ ਕਰੋ ਤੇ ਕਿਸੇ ਨੂੰ ਨਾ ਨਾ ਕਰੋ। ਜਿਹੜਾ ਵੀ ਆ ਜਾਂਦਾ, ਕਾਂਗਰਸੀ ਆ ਜਾਏ, ਅਕਾਲੀ ਆ ਜਾਏ, ਸਭ ਨੂੰ ਜੀ ਆਇਆਂ ਨੂੰ।
ਗੈਂਗਸਟਰਵਾਦ ਦਾ ਨਾਂ ਵਿੱਚ ਚੱਲ ਰਿਹਾ ਸੀ।
ਉਹ ਵੇਖੋ ਜੀ, ਜੋ ਮਰਜ਼ੀ ਕੋਈ ਕਹਿੰਦਾ ਰਹੇ, ਉਹ ਤੇ ਸਾਨੂੰ ਜਿਹੜੇ ਹੈਗੇ ਉਹ ਫਿਰ ਜ਼ਾਹਰ ਕਰਦੇ, ਫਿਰ ਅਸੀਂ ਵੀ ਹੈਗੇ ਹਾਂ। ਸਾਡੀ ਤੇ ਪਾਰਟੀ ਜਿਹੜੀ ਐਵੇਂ ਆਮ ਆਮ ਪਾਰਟੀ ਆ, ਕੋਈ ਕਿਸੇ ਨਾਲ ਕੋਈ ਲਾਕਾ ਦੇਕਾ ਨਹੀਂ ਸਾਡਾ ਹੈਗਾ।
ਜਿਹੜੇ ਗੈਂਗਸਟਰ ਇਹ ਤਾਂ ਪਹਿਲਾਂ ਹੀ ਪੈਦਾ ਹੋ ਚੁੱਕੇ ਸੀ, ਤੇ ਕੀ ਇਹ ਤੁਹਾਡੇ ਤੇ ਕਿਉਂ ਮੜ੍ਹਿਆ ਜਾ ਰਿਹਾ ਸੀ?
ਇਹ ਫਿਰ ਹੁਣ ਗਲਤ ਹੈ, ਜੋ ਮਰਜ਼ੀ ਮੜ੍ਹੀ ਜਾਏ, ਬੋਲਣ ਦੀ ਗੱਲ ਹੈ, ਜੋ ਮਰਜ਼ੀ ਬੋਲ ਲੈਣ, ਕਿਸੇ ਨੇ ਜ਼ਬਾਨ ਥੋੜ੍ਹੀ ਫੜ ਲੈਣੀ, ਨਾ ਸਾਡੀ ਫੜ ਲੈਣੀ, ਉਹਦੇ ਫੜਨੀ। ਪਰ ਸਾਡਾ ਆਮ ਪਾਰਟੀ ਹੈ, ਅਸੀਂ ਆਮ ਪਾਰਟੀ ਨਾਲ ਕੰਮ ਕਰਾਂਗੇ ਤੇ ਆਮ ਪਾਰਟੀ ਨਾਲ ਰਵਾਂਗੇ।
ਪਹਿਲਾਂ ਜਿਹੜਾ ਵਾ
ਆਮ ਹੀ ਜਿਹੜਾ ਚੱਲਦਾ ਰਿਹਾ ਚੋਣ ਪ੍ਰਚਾਰ ਦੇ ਵਿੱਚ ਵੀ ਹੰਕਾਰ ਤੇ ਪਰਿਵਾਰਵਾਦ ਦੀ ਲੜਾਈ ਹੈ, ਕੀ ਲੱਗਦਾ ਕਿ ਅੱਜ ਜਿੱਤ ਹੋਈ ਹੈ?
ਹਾਂਜੀ, ਹਾਂਜੀ, ਇਹ ਹੰਕਾਰ ਉਹਦਾ ਜੀ, ਉਹਦੇ ਅੱਗੇ ਆਇਆ।
ਤੁਹਾਨੂੰ ਵਧਾਈਆਂ ਜੀ।
ਬਾਕੀ ਸਭ ਤੋਂ ਆਂਦਾ ਸੀ ਵੀ ਮੈਂ ਗੁਰਦੀਪ ਸਿੰਘ ਰੰਧਾਵੇ ਦੀ ਮੋਢੇ ਧੌਣ ਤੇ ਗੋਡਾ ਦੇਣਾ, ਉਹ ਬਾਬੇ ਬੁੱਢੇ ਸਾਹਿਬ ਨੇ ਇਹਨੂੰ ਬਚਾਇਆ ਤੇ ਹੁਣ ਉਹਦੀ ਧੌਣ ਤੇ ਆ ਗਿਆ।
ਮੈਡਮ, ਆਪਣਾ
ਦੇਖੋ ਜੀ, ਬਹੁਤ ਵਧੀਆ ਜੀ। ਵੇਖੋ, ਲੋਕਾਂ ਦਾ ਫਤਵਾ ਆ। ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਹੜੀ ਪਿਛਲੀ ਵਾਰ 2022 ਚ ਕਸਰ ਰਹਿ ਗਈ ਸੀਗੀ, ਉਹ ਐਤਕੀ ਪੂਰੀ ਕੀਤੀ ਆ। ਤੇ ਇੱਕ ਇਮਾਨਦਾਰ ਰੰਧਾਵਾ, ਜਿਹੜਾ ਕਿ ਕੇਜਰੀਵਾਲ ਸਾਹਿਬ ਕਹਿ ਕੇ ਵੀ ਇੱਕ ਬੰਨੇ ਇਮਾਨਦਾਰ ਰੰਧਾਵਾ ਤੇ ਇੱਕ ਬੰਨੇ ਬੇਈਮਾਨ ਰੰਧਾਵਾ ਵਾ। ਤੇ ਲੋਕਾਂ ਨੇ ਫਤਵਾ ਦਿੱਤਾ ਇਮਾਨਦਾਰ ਰੰਧਾਵੇ ਨੂੰ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਗੈਂਗਸਟਰ ਦਾ ਦੋਸ਼ ਲਾਉਂਦੇ ਨੇ, 2000 ਜਿਹੜੀ ਹੁਣ ਇਲੈਕਸ਼ਨ ਸਰਪੰਚੀ ਵੀ ਹੋਈ ਤੇ ਦੂਜੀ ਵੀ ਹੋਈ ਆ, ਕੋਈ ਇੱਕ FIR ਕੱਢ ਕੇ ਤੇ ਦਿਖਾ ਦਿਓ। ਜੇ ਕੁਝ ਗਲਤ ਹੋ ਰਿਹਾ ਵਾ ਤੇ ਪੰਜਾਬ ਸਰਕਾਰ ਆ, ਪ੍ਰਸ਼ਾਸਨ ਆ, ਕੁਝ ਗਲਤ ਤਾਂ ਹੋਇਆ ਹੀ ਨਹੀਂ। ਸਿਰਫ ਤੇ ਸਿਰਫ ਆਪਾਂ ਇਹੋ ਕਹੀ ਜਾਣਾ ਗੁੰਡਾਵਾਦ ਜੇ ਉਹ। ਅਸਲ ਦੇ ਵਿੱਚ ਇਹਨਾਂ ਦੀ ਬਖਲਾਹਟ ਸੀ। ਇਹਨਾਂ ਨੂੰ ਕੋਈ ਜਿਹੜਾ ਬੰਦਾ ਹੁਣ ਇਹਨਾਂ ਅੱਗੇ ਬੋਲਦਾ ਵਾ, ਜਿਹੜਾ ਬੰਦਾ ਇਹਨਾਂ ਨੂੰ ਜਵਾਬ ਦਿੰਦਾ ਵਾ, ਇਹਨਾਂ ਨੂੰ ਉਹ ਹੁਣ ਗੁੰਡਾ ਲੱਗਣ ਲੱਗ ਪੈਂਦਾ ਵਾ। ਇਹਦਾ ਮਤਲਬ ਕੀ? ਵੇਖੋ, ਇਹਦਾ ਵੇਖੋ, ਕੋਈ ਵੀਡੀਓ ਜਨਤਕ ਨਹੀਂ ਸੀ। 2 ਲੱਖ ਵੋਟਰ ਆ ਡੇਰਾ ਬਾਬਾ ਨਾਨਕ 'ਚ, ਇਹਦਾ ਮਤਲਬ ਕਿ 2 ਲੱਖ ਦਾ 2 ਲੱਖ ਹੀ ਗੁੰਡਾ ਹੋ ਗਿਆ ਵਾ। ਵੋਟਾਂ ਪਾ ਕੇ ਹੀ ਬਿਲਕੁਲ ਬਿਲਕੁਲ ਜੀ, ਪਰਿਵਾਰਵਾਦ ਦਾ ਗੁੱਸਾ ਕੱਢਿਆ ਵਾ, ਮੈਂ ਦਾ ਕੀਤਾ ਵਾ। ਜਿਹੜੀ ਅੰਦਰ ਹੰਕਾਰ ਸੀਗਾ, ਮੈਂ ਸੀ, ਧੌਣ ਚ ਕਿੱਲਾ ਸੀ, ਲੋਕਾਂ ਨੇ ਪੱਟਤਾ।
ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਜਿੰਦਾਬਾਦ।
ਹਾਂਜੀ ਨਹੀਂ ਜੀ, ਕੋਈ ਡਰ ਦਾ ਮਾਹੌਲ ਨਹੀਂ ਜੀ, ਬੜੀ ਅਮਨ ਸ਼ਾਂਤ।
ਇਹਨਾਂ ਜ਼ਮੀਨ ਇਲੈਕਸ਼ਨ ਲੜੀ, ਇਹਨਾਂ ਨੇ 50 FIR ਸਰਪੰਚਾਂ ਦੇ ਕਰਕੇ ਤੇ ਫਿਰ 45,000 ਨਾਲ ਜਿੱਤੀ।
ਵੇਖੋ,
ਆਮ ਲੋਕਾਂ ਦੀ ਜਿੱਤ ਹੋਈ ਹੈ ਜੀ, ਆਮ ਲੋਕਾਂ ਦੀ ਜਿੱਤ, ਆਮ ਲੋਕਾਂ ਦੀ ਜਿੱਤ ਹੈ ਜੀ, ਆਮ ਲੋਕਾਂ ਦੀ ਜਿੱਤ,
ਹਾਂ,
ਸਰਕਾਰ ਦੀ ਨੀਤੀਆਂ ਦੀ ਜਿੱਤ ਹੈ ਜੀ।
ਇਹਨਾਂ ਨੇ ਕਿਤੇ ਇਲੈਕਸ਼ਨ 'ਚ ਪਿੰਡੋਂ ਕੱਢਿਆ ਸੀਗਾ ਨਾ, ਅੱਜ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਹਲਕੇ 'ਚੋਂ ਕੱਢ ਕੇ ਦਿਖਾਤਾ।
ਕੀ ਬਾਤ ਹੈ ਜੀ! ਆਮ ਆਦਮੀ ਪਾਰਟੀ
ਮੌਜੂਦ ਨੇ ਮਨਜੋਤ ਜੀ ਨਾਲ ਗੱਲਬਾਤ ਅਸੀਂ ਕਰ ਲਾਂਗੇ ਡੇਰਾ।